ਜੀ ਵੀਰੇ, ਜੁੜ ਗਏ ਆ ਮੌਸਮ ਦੀ ਜਾਣਕਾਰੀ ਲੈ ਕੇ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵੀਰੇ 15 ਜੁਲਾਈ ਹੋਈ ਹੈ ਤੇ ਤੜਕੇ ਦੇ ਵੀਰੇ 6 ਵਜੇ ਆਪਾਂ ਇਹ ਵੀਡੀਓ ਵੀਰੇ ਜਿਹੜੀ ਰਿਕਾਰਡ ਕੀਤੀ ਹੈ। ਸੋ ਬਾਈ, ਪਿਛਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਲੰਘਿਆ ਸੀ ਬਾਈ, ਜਿਹਦੀ ਮੈਂ ਵੀਡੀਓ ਵੀ ਪਾਈ ਸੀਗੀ 11 ਜੁਲਾਈ ਨੂੰ, ਠੀਕ ਆ, ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀਰੇ ਵੀ 12 ਤੋਂ 15 ਜੁਲਾਈ ਦੇ ਦੌਰਾਨ ਇੱਕ ਦੋ ਵਾਰੀ ਵੱਡੇ ਪੱਧਰ ਜਿਹੜਾ ਮੀਂਹ ਆ ਵੀਰੇ, ਉਹ ਪੰਜਾਬ ਦੇ ਵਿੱਚ ਵੀ ਕਈ ਥਾਵਾਂ 'ਤੇ ਦੇਖਣ ਨੂੰ ਮਿਲ ਸਕਦਾ, ਹਰਿਆਣੇ ਦੇ ਵਿੱਚ ਵੀ ਕਈ ਥਾਵਾਂ 'ਤੇ ਦੇਖਣ ਨੂੰ ਮਿਲ ਸਕਦਾ ਤੇ ਉੱਤਰੀ ਰਾਜਸਥਾਨ, ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ, ਇਹਨਾਂ ਦੇ ਵੀ ਵੀਰੇ ਕਈ ਥਾਵਾਂ ਦੇ ਵਿੱਚ ਜਿਹੜਾ ਮੀਂਹ ਆ ਉਹ ਦੇਖਣ ਨੂੰ ਮਿਲ ਸਕਦਾ। ਸੋ ਬਾਈ, ਪੰਜਾਬ ਦੇ ਵਿੱਚ ਮੀਂਹ ਬਹੁਤ ਏਰੀਏ ਵਿੱਚ ਪਿਆ, ਐਂ ਨਹੀਂ ਗਾ ਵੀ ਨਹੀਂ ਪਿਆ, ਬਹੁਤ ਏਰੀਏ ਵਿੱਚ ਪਿਆ ਬਾਈ, ਠੀਕ ਹੈ। ਜਿੱਥੇ ਪਿਆ ਪੂਰਾ ਫੁੱਲ ਪਿਆ, ਜਿੱਥੇ ਨਹੀਂ ਪਿਆ ਵੀਰੇ ਜਮਾਂ ਹੀ ਨਹੀਂ ਪਿਆ। ਉਹਦਾ ਵੀਰੇ ਕੀ ਕਾਰਨ ਆ? 4 ਤੋਂ 8 ਵਾਲਾ ਸਿਸਟਮ ਵੀ ਲੱਗਿਆ ਸੀ ਵੀਰੇ, ਮਤਲਬ ਕੁਝ ਕੁ ਏਰੀਆ ਛੱਡ ਗਿਆ ਸੀਗਾ, ਬੱਦਲ ਉੱਤੋਂ ਦੀ ਲੰਘ ਲੰਘ ਬਣੀ ਗਏ, ਠੀਕ ਆ ਵੀਰੇ। ਤੇ ਜਿੱਥੇ ਵੀਰੇ ਮੀਂਹ ਨੇ ਵਰਨਾ ਸੀ ਉੱਥੇ ਵਰੀ ਗਿਆ, ਜਿੱਥੇ ਨਹੀਂ ਵਰਨਾ ਸੀ ਉੱਥੇ ਨਹੀਂ ਵਰਿਆ। ਸੋ ਬਾਈ, ਇਹਦੇ ਵਿੱਚ ਮੇਨ ਕਾਰਨ ਹੈਗਾ ਵੀ ਜਿਹੜੀ ਪੁਰੇ ਦੀ ਹਵਾ ਵੀਰੇ ਚੱਲਣੀ ਚਾਹੀਦੀ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ, ਉਹ ਨਹੀਂ ਚੱਲ ਰਹੀ, ਉਹ ਖੁੱਲ੍ਹ ਕੇ ਨਹੀਂ ਚੱਲਦੀ ਬਾਈ। ਜੇ ਹੁਣ ਚੱਲਦਾ ਬਾਈ ਪੂਰਾ, ਜਿੱਥੇ ਚੱਲਦਾ ਕੁਝ ਕੁ ਏਰੀਏ ਦੇ ਵਿੱਚ ਚੱਲਦਾ, ਕੁਝ ਕੁ ਟਾਈਮ ਲਈ ਚੱਲਦਾ ਵੀਰੇ, ਜਿਹਦੇ ਕਾਰਨ ਹੁੰਮਸ ਜਿਹੀ ਬਣਦੀ ਆ। ਜੇ 4-5 ਘੰਟੇ ਚੱਲਦਾ ਵੀਰੇ, 4-5 ਘੰਟਿਆਂ ਦੀ ਮਤਲਬ ਹੁੰਮਸ ਜਿਹੀ ਬਣਦੀ ਆ। ਜਿਹੜੇ ਵੀ ਏਰੀਏ ਵਿੱਚ ਵੀਰੇ ਬਾਟਮ ਰੋਡ ਜਿਹਾ ਹੁੰਦਾ ਜਾਂ ਹਵਾ 'ਚ ਗੇੜਾ ਖਾਂਦੀ ਆ, ਉਸ ਏਰੀਏ ਵਿੱਚ ਵੀਰੇ ਬੱਦਲ ਆ ਜਿਹੜੇ ਮੀਂਹ ਵਾਲੇ ਐਕਟਿਵ ਹੁੰਦੇ ਆ। ਸੋ ਬਾਈ, ਪਿਛਲੇ ਦਿਨਾਂ ਦੇ ਵਿੱਚ 12 ਤੇ 13 ਜੁਲਾਈ ਨੂੰ, ਖਾਸ ਕਰਕੇ 11 ਤੇ 12 ਜੁਲਾਈ ਨੂੰ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਠੀਕ ਆ ਵੀਰੇ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਮੁਕਤਸਰ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ, ਸਰਸਾ ਤੇ ਫਤਿਹਾਬਾਦ, ਠੀਕ ਆ, ਤੇ ਮਾਨਸਾ ਹੋ ਗਿਆ ਤੇ ਬਰਨਾਲਾ ਹੋ ਗਿਆ ਤੇ ਮੋਗਾ ਹੋ ਗਿਆ ਤੇ ਜਲੰਧਰ ਹੋ ਗਿਆ ਤੇ ਕਪੂਰਥਲਾ ਹੋ ਗਿਆ। ਇਹਨਾਂ ਦੇ ਬਾਈ ਕਿਸੇ ਪਾਸੇ ਮੀਂਹ ਸੀਗਾ, ਕਿਸੇ ਪਾਸੇ ਨਹੀਂ ਸੀਗਾ, ਕਿਸੇ ਪਾਸੇ ਹਲਕਾ ਸੀਗਾ ਤੇ ਵਿੱਚ ਵਿੱਚ ਦੀ ਵੀਰੇ ਕਿਤੇ ਕਿਤੇ ਤਕੜੀ ਝੱਟ ਵੀ ਲੱਗੀ ਆ ਇਹਨਾਂ ਦੇ ਵਿੱਚ 12 ਅਤੇ 13 ਜੁਲਾਈ ਇਹਨਾਂ ਦਿਨਾਂ ਦੇ ਵਿੱਚ, ਠੀਕ ਆ। ਫਤਿਹਗੜ੍ਹ ਸਾਹਿਬ, ਪਟਿਆਲਾ, ਠੀਕ ਆ ਵੀਰੇ, ਜਾਂ ਮਤਲਬ ਆਪਾਂ ਸੰਗਰੂਰ ਲਾ ਲਓ, ਸੰਗਰੂਰ ਦੇ ਵੀ ਥੋੜ੍ਹੇ ਜਿਹੇ ਏਰੀਏ ਵਿੱਚ ਮੀਂਹ ਪਿਆ, ਮਾਨਸੇ ਦੇ ਵੀ ਥੋੜ੍ਹੇ ਜਿਹੇ ਏਰੀਏ ਵਿੱਚ, ਬਰਨਾਲੇ ਦੇ ਵੀ ਥੋੜ੍ਹੇ ਜਿਹੇ ਏਰੀਏ ਵਿੱਚ, ਠੀਕ ਆ। ਬਾਕੀ ਪੁਆਧ ਏਰੀਆ ਹੋ ਗਿਆ ਜਾਂ ਪਹਾੜਾਂ ਦੇ ਨਾਲ ਲੱਗਦਾ ਦੁਆਬਾ ਏਰੀਆ ਹੋ ਗਿਆ ਬਾਈ, ਇੱਥੋਂ ਤੱਕ ਬਰਸਾਤ ਆ ਜਿਹੜੀ ਖੁੱਲ੍ਹ ਕੇ ਨਹੀਂ ਪਹੁੰਚੀ। ਚਾਂਸ ਵੀਰੇ ਇਹਨਾਂ ਦੇ ਵਿੱਚ ਵੀ ਪੂਰੇ ਸੀਗੇ, ਚਾਂਸ ਮਾਲਵਾ ਬੈਲਟ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਵੀ ਪੂਰੇ ਸੀ। ਔਰ ਹਰਿਆਣੇ ਦੀ ਗੱਲ ਕਰੀਏ ਤਾਂ ਸਰਸਾ ਜ਼ਿਲ੍ਹੇ ਦੇ ਬਾਈ ਕੁਝ ਕੁ ਏਰੀਏ ਦੇ ਵਿੱਚ ਬਰਸਾਤ ਹੋਈ ਆ, ਖੁੱਲ੍ਹ ਕੇ ਹੋਈ ਆ, ਕਿਤੇ ਛਿੜਕਾ ਛੰਭਾ ਹੋਇਆ ਤੇ ਕਿਤੇ ਨਹੀਂ ਵੀ ਪਿਆ, ਠੀਕ ਆ। ਇਹਦਾ ਵੀਰੇ ਮੇਨ ਕਾਰਨ ਹੈਗਾ ਜਿਹੜਾ ਪੁਰੇ ਦੀ ਹਵਾ ਵੀਰੇ ਵਾਪਸੀ ਕਰਨੀ ਆ, ਉਹ ਨਹੀਂ ਕਰ ਰਹੀ ਵੀਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਹੁਣ ਅੱਗੇ ਵੀਰੇ ਮੌਸਮ ਕਿਵੇਂ ਆ? ਅੱਜ 15 ਜੁਲਾਈ ਤੇ ਕੱਲ੍ਹ ਨੂੰ 16 ਜੁਲਾਈ ਬਾਈ, ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ ਵੀਰੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ, 10-15% ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ 10 ਤੋਂ 15 ਕੁ ਪਰਸੈਂਟ ਏਰੀਏ ਵਿੱਚ ਵੀਰੇ ਛਿੱਟਾ ਛਰਾਟਾ ਜਿਹੜਾ ਮੀਂਹ ਦਾ ਪੈ ਸਕਦਾ ਤੇ ਜ਼ਿਆਦਾਤਰ ਥਾਵਾਂ ਜਿਹੜਾ ਮੌਸਮ ਆ ਵੀਰੇ ਖੁਸ਼ਕ ਰਹੂਗਾ ਤੇ ਗਰਮੀ ਆ ਵੀਰੇ ਜਿਹੜੀ ਉਹ ਪੂਰੀ ਵੱਟ ਕੱਢੂਗੀ।
17 ਜੁਲਾਈ, 18 ਜੁਲਾਈ, 19 ਜੁਲਾਈ ਤੇ 20 ਜੁਲਾਈ, ਇਹਨਾਂ ਚਾਰਾਂ ਦਿਨਾਂ ਦੇ ਵਿੱਚ ਬਾਈ ਇੱਕ ਸਿਸਟਮ ਆ ਜਿਹੜਾ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ। ਵੱਡੇ ਪੱਧਰ 'ਤੇ ਵੀਰੇ ਉਹਦਾ ਮਤਲਬ ਇਹ ਆ ਵੀ ਅੱਧੇ ਕੁ ਪੰਜਾਬ ਦੇ ਵਿੱਚ ਜਾਂ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਵਿੱਚ, ਅੱਧੇ ਕੁ ਹਰਿਆਣੇ ਦੇ ਵਿੱਚ ਜਾਂ ਅੱਧੇ ਤੋਂ ਜ਼ਿਆਦਾ ਹਰਿਆਣੇ ਦੇ ਵਿੱਚ, ਅੱਧੇ ਕੁ ਰਾਜਸਥਾਨ ਦੇ ਵਿੱਚ ਜਾਂ ਅੱਧੇ ਕੁ ਰਾਜਸਥਾਨ ਤੋਂ ਜ਼ਿਆਦਾ ਏਰੀਏ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਪੈ ਸਕਦਾ, ਕਿਤੇ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਆ ਬਾਈ ਉਹਦੇ ਵਿੱਚ, ਖਾਸ ਕਰਕੇ 18, 19 ਅਤੇ 20 ਜੁਲਾਈ ਇਹਨਾਂ ਦਿਨਾਂ ਦੇ ਵਿੱਚ। ਉਹ ਤੋਂ ਬਾਅਦ 21 ਨੂੰ ਵੀ ਟੁੱਟਵੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ ਥੋੜ੍ਹੇ ਬਹੁਤ ਏਰੀਏ ਦੇ ਵਿੱਚ, 22 ਨੂੰ ਵੀ ਚੱਲਦੀਆਂ ਰਹਿਣਗੀਆਂ। ਗਾਹਾਂ ਵੀਰੇ 23, 24 ਤੇ 25 ਜੁਲਾਈ ਇਹਨਾਂ ਦਿਨਾਂ ਦੇ ਵਿੱਚ ਇੱਕ ਫੇਰ ਵੱਡੇ ਪੱਧਰ ਜਿਹੜਾ ਸਿਸਟਮ ਆ ਬਾਈ, ਉਹ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦਾ। ਇੱਕ ਵਾਰੀ ਫੇਰ ਸੁਣ ਲਓ ਬਾਈ, 15, 16 ਨੂੰ ਨਿੱਕੀ ਮੋਟੀ ਕਾਰਵਾਈ ਆ 10-15% ਏਰੀਏ ਵਿੱਚ, 17 ਜੁਲਾਈ ਨੂੰ 20 ਤੋਂ 25% ਏਰੀਆ ਕਵਰ ਹੋ ਸਕਦਾ, 18, 19 ਅਤੇ 20 ਜੁਲਾਈ ਨੂੰ 60 ਤੋਂ 70% ਵੀਰੇ ਪੰਜਾਬ ਦੇ ਵਿੱਚ, 60 ਤੋਂ 70% ਹਰਿਆਣੇ ਦੇ ਵਿੱਚ ਤੇ 60 ਤੋਂ 70% ਬਾਈ ਰਾਜਸਥਾਨ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਨਾਲ ਕਿਤੇ ਕਿਤੇ ਤਕੜੇ ਮੀਂਹ ਦੀ ਝਾਟਾ ਵੀਰੇ ਜਿਹੜੀ ਲੱਗ ਸਕਦੀ ਆ। ਪਰ ਉਹਦੇ ਵਿੱਚ ਵੀ ਬਾਈ 20 ਤੋਂ 30% ਏਰੀਆ ਉਹੋ ਜਿਹਾ ਰਹੂਗਾ ਜਿੱਥੇ ਵੀਰੇ ਹੋ ਸਕਦਾ ਮੀਂਹ ਨਾ ਪਵੇ, ਠੀਕ ਆ। ਉਹ ਹੁਣ ਏਰੀਆ ਵੀਰੇ ਉਹੀ ਰਹੂਗਾ ਜਿੱਥੇ 12, 13 ਨੂੰ ਨਹੀਂ ਮੀਂਹ ਪਿਆ ਜਾਂ 4 ਤੇ 8 ਨੂੰ ਨਹੀਂ ਮੀਂਹ ਪਿਆ, ਜਾਂ ਵੀਰੇ ਮਤਲਬ ਜਿੱਥੇ ਮੀਂਹ ਪੈ ਗਿਆ, ਦੋਨੇ ਸਿਸਟਮਾਂ ਦੇ ਵਿੱਚ ਮੀਂਹ ਪੈ ਗਿਆ, ਠੀਕ ਆ। ਹੋ ਸਕਦਾ ਵੀਰੇ ਉੱਥੇ ਵੀ ਨਾ ਮੀਂਹ ਪਵੇ, ਜਾਂ ਹੋ ਸਕਦਾ ਵੀਰੇ ਪਿਛਲੇ 15-20 ਦਿਨਾਂ ਤੋਂ ਲਗਾਤਾਰ ਜਿਹੜਾ ਏਰੀਆ ਵੀਰੇ ਖੁਸ਼ਕ ਚੱਲਦਾ ਆਉਂਦਾ, ਹੋ ਸਕਦਾ ਉਹ ਵੀ 18, 19 ਅਤੇ 20 ਵਾਲੇ ਸਿਸਟਮ ਦੇ ਵਿੱਚ ਵੀ ਵੀਰੇ ਖੁਸ਼ਕ ਰਹਿ ਜੇ। ਬਾਕੀ ਪਰਮਾਤਮਾ ਦੀ ਮਰਜ਼ੀ ਆ, ਠੀਕ ਆ ਵੀਰੇ। ਗਰਮੀ ਚੱਲਦੀ ਰਹਿਣੀ ਆ ਬਾਈ, 17 ਤੋਂ ਮੌਸਮ ਚੇਂਜ ਹੋਣਾ ਲੱਗੂਗਾ, ਮਤਲਬ ਗਰਜ ਚਮਕ ਦੇ ਨਾਲ ਵੀਰੇ ਆਪਣੇ ਪੂਰਬੀ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਕਿਤੇ ਨਾ ਕਿਤੇ ਟੁੱਟਵੇਂ ਛਰਾਟੇ ਆ ਵੀਰੇ ਜਿਹੜੇ ਉਹ ਸ਼ੁਰੂ ਹੋ ਸਕਦੇ ਆ, ਜਿਹੜੇ ਕਿ 18, 19 ਅਤੇ 20 ਨੂੰ ਬਾਈ ਏਰੀਆ ਵੀ ਵਧਾ ਸਕਦੇ ਆ ਤੇ ਪੰਜਾਬ ਦੇ, ਹਰਿਆਣੇ ਦੇ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਤਕੜੀ ਜਿਹੜੀ ਝਾਟਾ ਮੀਂਹ ਦੀ, ਭਾਰੇ ਮੀਂਹ ਦੀ ਵੀਰੇ ਉਹ ਵੀ ਲੱਗ ਸਕਦੀ ਆ। ਬਾਕੀ ਬਾਈ ਅੱਜ 15 ਜੁਲਾਈ ਹੋ ਗਈ, 17 ਜੁਲਾਈ ਨੂੰ ਆਪਾਂ ਵੀਡੀਓ ਲੈ ਕੇ ਆਵਾਂਗੇ, ਠੀਕ ਆ। ਆਉਂਦੇ 2 ਦਿਨਾਂ ਦੇ ਵਿੱਚ ਬਾਈ ਸਿਸਟਮ ਦੇ ਵਿੱਚ ਬਦਲਾਅ ਵੀ ਆ ਸਕਦਾ, ਮਤਲਬ ਚਾਂਸ ਘੱਟ ਵੀ ਸਕਦੇ ਆ, ਚਾਂਸ ਹੋਰ ਵੱਧ ਵੀ ਸਕਦੇ ਆ, ਏਰੀਆ ਘੱਟ ਵੀ ਸਕਦਾ, ਏਰੀਆ ਵੱਧ ਵੀ ਸਕਦਾ। ਕੁੱਲ ਮਿਲਾ ਕੇ ਵੀਰੇ ਕਹਾਣੀ ਇਹ ਆ ਵੀ ਜੁਲਾਈ ਦੇ ਜਿਹੜੇ ਮਗਰਲੇ 10-11 ਦਿਨ ਹੈਗੇ ਆ ਬਾਈ, ਇਹਨਾਂ ਦਿਨਾਂ ਦੇ ਵਿੱਚ ਦੋ ਤਿੰਨ ਜਿਹੜੇ ਮੀਂਹ ਆ ਵੀਰੇ ਮੌਨਸੂਨ ਦੇ, ਜੋ ਮੌਨਸੂਨ ਆ ਵੀਰੇ ਜਿਹੜੀ ਉਹ 20 ਤਰੀਕ ਤੱਕ ਡਾਊਨ ਆ, 20 ਤਰੀਕ ਤੋਂ ਬਾਅਦ ਐਕਟਿਵ ਹੋਊਗੀ ਬਾਈ ਉਹ, ਠੀਕ ਆ। ਕਿਉਂਕਿ 20 ਤਰੀਕ ਤੋਂ ਬਾਅਦ ਲਗਾਤਾਰ ਪੂਰਾ ਵੀਰੇ ਜਿਹੜਾ ਉਹ ਵਾਪਸੀ ਕਰੂਗਾ ਕਈ ਖੇਤਰਾਂ ਦੇ ਵਿੱਚ, ਤੇ 20 ਤਰੀਕ ਤੱਕ ਜਿਹੜਾ ਪੂਰਾ ਵੀਰੇ ਉਹ ਥੋੜ੍ਹੇ ਜਿਹੇ ਏਰੀਏ ਵਿੱਚ ਚੱਲੂਗਾ, ਕਿਤੇ 4-5 ਘੰਟੇ ਚੱਲ ਗਿਆ, ਕਿਤੇ 5 ਘੰਟੇ ਚੱਲ ਗਿਆ, ਕਿਤੇ 2-4 ਘੰਟੇ ਚੱਲ ਗਿਆ, ਮੀਂਹ ਦੇ ਛਰਾਟੇ ਪੈ ਗਏ, ਮੌਸਮ ਸਾਫ਼ ਹੋ ਗਿਆ, ਠੀਕ ਆ ਬਾਈ। ਇਸ ਕਰਕੇ ਮੌਨਸੂਨ ਵੀਰੇ ਜਿੱਥੇ ਡਿੱਗੀ ਆ ਉਹਨੇ ਪੂਰਾ ਜ਼ਬਰਦਸਤ ਮੀਂਹ ਪਾਇਆ, ਜਿਵੇਂ 4 ਤੋਂ 8 ਦੇ ਵਿਚਾਲੇ ਪੱਛਮੀ ਮਾਲਵਾ ਅਤੇ ਹਰਿਆਣੇ ਦੇ ਵਿੱਚ ਬਾਈ ਕੁਝ ਕੁ ਏਰੀਏ ਦੇ ਵਿੱਚ ਪਾਣੀ ਭਰ ਗਿਆ ਸੀਗਾ ਬੰਨ੍ਹਾਂ ਦੇ ਵਿੱਚ, ਠੀਕ ਆ। ਤੇ ਠੀਕ ਆ, ਉਹ ਮੌਨਸੂਨ ਸੀਗਾ ਬਾਈ। 12, 13 ਨੂੰ ਪੱਛਮੀ ਸਿਸਟਮ ਸੀਗਾ, 17, 18, 19 ਅਤੇ 20 ਨੂੰ ਵੀ ਬਾਈ ਪੱਛਮੀ ਸਿਸਟਮ ਦਾ ਰੋਲ ਹੋਊਗਾ, ਇੱਕ ਮੱਧਮ ਦਰਜੇ ਦਾ ਪੱਛਮੀ ਸਿਸਟਮ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਬਾਈ, ਠੀਕ ਆ।
ਪ੍ਰਭਾਵਿਤ ਕਰ ਸਕਦਾ, ਜਿਹਦੇ ਕਾਰਨ ਅੱਧ ਤੋਂ ਜ਼ਿਆਦਾ ਏਰੀਏ ਦੇ ਵਿੱਚ ਜਾਂ ਅੱਧੇ ਕੁ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਭਾਰੇ ਮੀਂਹ ਦੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਸੋ 17 ਨੂੰ ਮਿਲਦੇ ਆ ਬਾਈ, ਇਸੇ ਹੀ ਟਾਈਮ ਤੇ ਵੀਡੀਓ ਆਊਗੀ ਆਪਣੀ ਤੜਕੇ ਦੇ ਟਾਈਮ ਤੇ, ਠੀਕ ਆ। ਦੱਸਾਂਗੇ ਵੀਰੇ ਕੀ ਕੁਛ ਬਦਲਾਅ ਆਇਆ, ਕੀ ਨਹੀਂ ਆਇਆ, ਜੇ ਸਿਸਟਮ ਵੀਰੇ ਖੜਾ ਤਾਂ ਕਿਹੜੇ ਏਰੀਏ ਵਿੱਚ ਵੱਧ ਚਾਂਸ ਆ, ਕਿਹੜੇ ਵਿੱਚ ਘੱਟ ਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।